ਵਰਡ। ਮੈਂ ਬੇਨਤੀ ਕਰਦਾ ਹਾਂ ਰਾਜਕੁਮਾਰ ਜੀ ਤੇ ਬਲਵਿੰਦਰ ਜੀ, ਜਿਹੜੇ ਚੱਲ ਫਿਰ ਨਹੀਂ ਸਕਦੇ, ਉਹਨਾਂ ਨੂੰ ਅਸੀਂ ਟਰਾਈਸਾਈਕਲ ਦੇਵਾਂਗੇ ਚੰਦ ਮਿੰਟਾਂ। ਜ਼ੋਰਦਾਰ ਤਾੜੀਆਂ ਨਾਲ ਤੁਹਾਡੀਆਂ ਧੀਆਂ, ਤੁਹਾਡੀਆਂ ਭੈਣਾਂ ਨੇ, ਤੁਹਾਡੇ ਪੰਜਾਬ ਦਾ ਨਾਂ ਰੋਸ਼ਨ ਕਰਨ ਵਾਸਤੇ ਨਿੱਤਰੀਆਂ ਨੇ। ਤਾਂ ਬਾਬਾ ਸਾਹਿਬ ਅੰਬੇਦਕਰ ਨੇ ਕਿਹਾ ਸੀ ਕਿ ਸਿੱਖਿਆ ਉਹਨਾਂ ਨੂੰ ਲੈ ਕੇ
ਆ ਗਿਆ ਜੀ।
ਪਾਈ ਚਲੋ, ਪਾਈ ਚਲੋ।
ਇਹ ਉਹ ਪਲੇਅਰ ਆ ਜਿਹੜੀਆਂ ਕਬੱਡੀ ਖੇਡਦੀਆਂ ਹਨ, ਜਿਨ੍ਹਾਂ ਨੇ ਪੰਜਾਬ ਦਾ ਨਾਂ ਰੋਸ਼ਨ ਕੀਤਾ ਹੈ। ਲਓ ਜੀ, ਇਹ ਪਲੇਅਰ ਬੱਚਿਆਂ ਦੇ ਵਾਸਤੇ ਇੱਕ ਮਸ਼ੀਨ ਵੀ ਇਹਨਾਂ ਨੂੰ ਭੇਟ ਕੀਤੀ ਹੈ। ਬੱਚੇ ਸਾਰੇ ਇੱਧਰ, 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 ਪਰੇ ਨੂੰ ਮੂੰਹ ਕਰੋ। ਜਿਨ੍ਹਾਂ ਨੇ ਸਾਈਕਲ ਲੈਣੇ ਆ, ਉਹ ਮੰਚ ਤੇ ਆ ਕੇ ਆਪਣਾ ਨਾਂ ਲਿਖਾ ਦੇਣ।
ਪ੍ਰਭ, ਇੱਧਰ ਆਓ।
ਚਲੋ। ਮਹਾਰਾਜ ਜੀ, ਇੱਧਰ 2 ਮਿੰਟ। ਗੱਬਰ ਸਾਹਿਬ। ਮਾੜਾ ਪਿੱਛੇ ਕਰੇ ਭਾਈ ਫੋਨ।
ਦੇ ਮਾਤਾ ਪਿਤਾ ਜੀ ਦਾ ਵੀ ਸੰਦੀਪ ਮੋਦੀ ਜੀ ਪਲੇਅਰ ਮੰਚ ਤੇ ਆ ਜਾਣ।
ਆ ਤਾਂ ਉਹ ਵੇਖੋ ਉੱਥੇ ਵੀ।
ਸਮਾਜ ਸੇਵਕ
79, 78।
ਕਮਲ ਕੋਰੀ ਜੀ। ਬਾਬਾ ਲక్ష్ਮਣ ਸਿੰਘ ਜੀ ਦੀ ਆਉਣ ਦੀ ਕਿਰਪਾਲਤਾ ਕਰੋ। ਗੁਰੂ ਗੋਬਿੰਦ ਸਿੰਘ ਦੇ ਰਾਜੇ ਜਿਹੜੀ ਕਬੱਡੀ ਦੀ ਪਲੇਅਰ ਜਿਹਨੇ ਪੰਜਾਬ ਦੇ ਨਾਮ ਰੋਸ਼ਨ ਕੀਤਾ।
ਪਈ ਜਾਂਦੇ ਜਿਹੜੀਆਂ ਪੈਂਦੀਆਂ।
ਪ੍ਰਧਾਨ ਜੀ ਬੁਲਵਾਰੀ ਗਏ।
ਅੱਜ ਦਾ ਜੋ ਸ਼ੁਭ ਦਿਹਾੜਾ ਬਾਬਾ ਸਾਹਿਬ ਜੀ ਦਾ ਮਨਾ ਰਹੇ ਹਾਂ, ਕਿਉਂਕਿ ਇਸ ਦਿਨ ਜਿਹੜਾ ਉਹ ਦੇਸ਼ ਆਜ਼ਾਦ ਹੋਇਆ ਸੀ, ਕਿਉਂਕਿ ਸਾਰਾ ਭਾਰਤ ਜਿਹੜਾ ਇਹ ਦਿਨ ਅੱਜ ਮਨਾ ਰਿਹਾ ਵਾ, ਕਿਉਂਕਿ ਪਹਿਲਾ ਉਪਰਾਲਾ ਜਿਹੜਾ ਇੱਥੇ ਕੀਤਾ ਗਿਆ ਕਿ ਅੱਗੇ ਵੀ ਪਹਿਲੋਂ ਜਨਮ ਦਿਨ ਜਿਹੜਾ ਵੀ ਬਾਬਾ ਸਾਹਿਬ ਜੀ ਦਾ ਉਹ ਪਹਿਲੀ ਵਾਰੀ ਇੱਥੇ ਮਨਾਇਆ ਗਿਆ, ਇੱਥੇ ਆਜ਼ਾਦੀ ਦਿਨ ਵੀ ਇੱਥੇ ਮਨਾਇਆ ਗਿਆ। ਤੇ ਸਾਧ ਸੰਗਤ ਨੂੰ, ਅੰਮ੍ਰਿਤਸਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਹਰ ਸਾਲ ਇਸ ਤਰ੍ਹਾਂ ਹੀ ਸ਼ੁਭ ਦਿਹਾੜਾ ਜਿਹੜਾ ਵੱਧ ਚੜ੍ਹ ਕੇ ਮਨਾਇਆ ਕਰੋ। ਜੈ ਵਾਲਮੀਕੀ, ਹਰ ਹਰ।
ਅੱਜ ਹਿੰਦੁਸਤਾਨ ਦੀ ਉਹ ਮਹਾਨ ਸ਼ਖਸੀਅਤ ਜਿਨ੍ਹਾਂ ਨੇ 1947 ਦੇਸ਼ ਆਜ਼ਾਦ ਹੋਣ ਤੋਂ ਬਾਅਦ ਅੱਜ ਦੇ ਦਿਨ ਦੇਸ਼ ਆਜ਼ਾਦ ਹੋਇਆ ਸੀ ਤੇ ਹਿੰਦੁਸਤਾਨ ਦਾ ਸੰਵਿਧਾਨ ਲਿਖ ਕੇ ਹਿੰਦੁਸਤਾਨੀਆਂ ਨੂੰ ਚਾਰ ਚੰਦ ਲਾਏ ਸੀ। ਖਾਸ ਤੌਰ ਤੇ ਭੈਣਾਂ ਵਾਸਤੇ, ਦਲਿਤਾਂ ਵਾਸਤੇ, ਹਰ ਵਰਗ ਵਾਸਤੇ ਉਹਨਾਂ ਨੇ ਸਨਮਾਨ ਦਿੱਤਾ। ਸਭ ਤੋਂ ਵੱਡਾ ਉਹਨਾਂ ਨੇ ਮਾਣ ਦਿੱਤਾ ਕਿ ਹਰ ਬੰਦੇ ਦੇ ਬਰਾਬਰਤਾ ਦਿੱਤੀ, ਉਹਨੂੰ ਵੋਟ ਪਾਉਣ ਦਾ ਹੱਕ ਦਿੱਤਾ। ਅੱਜ ਉਹ ਵੋਟ ਪਾਉਣ ਦਾ ਹੱਕ ਡੈਮੋਕ੍ਰੇਸੀ ਦਾ ਹੈ। ਅੱਜ ਵੋਟ ਪਾਉਣ ਦਾ ਹੱਕ ਸਾਨੂੰ ਸੜਕਾਂ ਤੇ ਪੜ੍ਹਨ ਦੇ, ਲਿਖਣ ਦੇ ਹਰ ਹੱਕ ਆ। ਅੱਜ ਸਾਡੇ ਬੱਚੇ IAS, PCS, ਇਹ ਬਦੌਲਤ ਡਾਕਟਰ ਭੀਮ ਰਾਓ ਅੰਬੇਦਕਰ ਦੀ ਹੈ। ਇਹ ਸਾਡਾ ਅੱਜ ਦਾ ਸੰਦੇਸ਼ ਹੈ, ਬੱਚਿਆਂ ਨੂੰ ਐਜੂਕੇਟਡ ਕਰੋ, ਪੜ੍ਹਾਓ, ਇਕੱਠੇ ਹੋਵੋ ਤੇ ਸੰਘਰਸ਼ ਕਰੋ। ਸੰਘਰਸ਼ ਦੇ ਨਾਲ ਹੀ ਤੁਹਾਡਾ ਜੀਵਨ ਸਫਲ ਹੋ ਸਕਦਾ ਹੈ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਭੀਮ, ਜੈ ਭਾਰਤ। ਮੈਂ ਸਨੀ ਦਾਨਵ, ਰਾਸ਼ਟਰੀ ਅਧਿਅਕਸ਼ ਅੰਬੇਡਕਰ ਸਮਾਜ ਦਲ ਭਾਰਤ ਤੋਂ। ਅੱਜ ਬਹੁਤ ਹੀ ਪਵਿੱਤਰ ਦਿਹਾੜਾ ਹੈ। ਜਿਸ ਤਰ੍ਹਾਂ ਕਿ ਇਸ ਦੇਸ਼ ਵਿੱਚ ਅਲੱਗ-ਅਲੱਗ ਧਰਮਾਂ, ਅਲੱਗ-ਅਲੱਗ ਜਾਤੀਆਂ ਦੇ ਲੋਕ ਆਪਣੇ ਆਪਣੇ ਫੈਸਟੀਵਲ ਮਨਾਉਂਦੇ ਨੇ, ਪਰ ਇੱਕ ਐਸਾ ਤਿਉਹਾਰ ਆ ਦੇਸ਼ ਦੀ ਆਜ਼ਾਦੀ ਦਾ, ਜਿਹਨੂੰ ਪੂਰਾ ਦੇਸ਼ ਜਿਹੜਾ ਹੈ ਇਹ ਇਕੱਠੇ ਹੋ ਕੇ ਮਿਲ ਕੇ ਮਨਾਉਂਦਾ ਹੈ। ਔਰ ਪੂਰੇ ਵਿਸ਼ਵ ਦੇ ਵਿੱਚ ਜਿੱਥੇ-ਜਿੱਥੇ ਭਾਰਤੀ ਲੋਕ ਰਹਿੰਦੇ ਨੇ, ਪੂਰੇ ਵਿਸ਼ਵ ਦੇ ਵਿੱਚ ਇਸ ਤਿਉਹਾਰ ਨੂੰ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਔਰ ਅੱਜ ਦੇ ਦਿਨ ਮੈਂ ਇੱਥੇ ਬਾਬਾ ਸਾਹਿਬ ਦੀ ਜਿਹੜੀ ਮੂਰਤੀ ਤੇ ਆਪਾਂ ਇਕੱਠੇ ਹੋਏ, ਬਾਬਾ ਸਾਹਿਬ ਨੂੰ ਨਮਨ ਕਰਦਾ, ਜਿਨ੍ਹਾਂ ਨੇ ਭਾਰਤ ਦੀ ਆਜ਼ਾਦੀ ਦੇ ਬਾਅਦ ਚੋਂ ਲੋਕਾਂ ਦੀ ਆਜ਼ਾਦੀ ਦੇ ਵਿੱਚ ਐਸਾ ਸੰਵਿਧਾਨ ਦੇ ਵਿੱਚ ਰਚਨਾ ਕੀਤੀ ਆ, ਜਿਹਦੇ ਕਰਕੇ ਇਸ ਦੇਸ਼ ਦੀਆਂ ਔਰਤਾਂ ਆਜ਼ਾਦ ਹੋਈਆਂ, ਜਿਨ੍ਹਾਂ ਨੂੰ ਪੜ੍ਹਨ ਦਾ ਅਧਿਕਾਰ ਨਹੀਂ ਸੀਗਾ। ਸਤੀ ਪ੍ਰਥਾ ਦੇ ਨਾਂ ਤੇ ਪ੍ਰਤਾੜਨਾ, ਬਾਲ ਵਿਵਾਹ, ਮਜ਼ਦੂਰੀ ਐਕਟ ਤਿਆਰ ਕਰਕੇ ਜਿਹੜਾ ਮਜ਼ਦੂਰਾਂ ਤੇ ਅਤਿਆਚਾਰ ਹੁੰਦਾ ਸੀਗਾ, ਦਲਿਤਾਂ ਤੇ ਅਤਿਆਚਾਰ ਸੀਗਾ, ਹੋਰ ਲੋਕਾਂ ਤੇ ਅਤਿਆਚਾਰ ਸੀਗਾ। ਬਾਬਾ ਸਾਹਿਬ ਨੇ ਦੇਸ਼ ਦੀ ਆਜ਼ਾਦੀ ਦੇ ਬਾਅਦ ਚੋਂ ਆਮ ਲੋਕਾਂ ਨੂੰ ਜਿਹੜਾ ਸੰਵਿਧਾਨ ਦੇ ਕੇ ਉਹ ਆਜ਼ਾਦੀ ਦਿੱਤੀ। ਅੱਜ ਇੱਥੇ ਧਵਜ ਫਹਿਰਾਉਣ ਦਾ ਜਿਹੜਾ ਮਕਸਦ ਆ, ਉਹ ਇਹ ਸੀਗਾ ਕਿ ਇਹ ਇੱਕ ਪਵਿੱਤਰ ਜਗ੍ਹਾ ਹੈ, ਜਿੱਥੇ ਕਿ ਵਿਸ਼ਵ ਦੇ ਵਿੱਚੋਂ ਲੋਕ ਜਿਹੜੇ ਨੇ ਹਰਮੰਦਰ ਸਾਹਿਬ ਜਿਹੜਾ ਉਹ ਮੱਥਾ ਟੇਕਣ ਆਉਂਦੇ ਆ, ਮਹਾਰਾਜ ਕੋਲ ਅਰਦਾਸ ਕਰਨ ਆਉਂਦੇ ਆ, ਖੁਸ਼ੀਆਂ ਪ੍ਰਾਪਤ ਕਰਨ ਆਉਂਦੇ ਆ। ਔਰ ਇੱਥੇ ਲੋਕ ਆਉਂਦੇ ਜਾਂਦੇ ਇਹ ਪ੍ਰੋਗਰਾਮ ਦੇਖਣ। ਔਰ ਇਹ ਦੇਸ਼ ਪੂਰੇ ਨੂੰ ਜਿਹੜਾ ਸਮਰਪਿਤ ਆ, ਦੇਸ਼ ਦੀ ਆਜ਼ਾਦੀ ਨੂੰ ਸਮਰਪਿਤ ਆ, ਜਿਨ੍ਹਾਂ ਲੋਕਾਂ ਨੇ ਸ਼ਹੀਦਤਾਂ ਦਿੱਤੀਆਂ ਉਹਨਾਂ ਨੂੰ ਸਮਰਪਿਤ ਆ। ਇਸ ਕਰਕੇ ਆਪਾਂ ਜਿਹੜਾ ਇੱਥੇ ਚੁਣਿਆ ਵੀ ਵੈਨਿਊ ਜਿਹੜਾ। ਅੱਜ ਦੇ ਇਸ ਦਿਹਾੜੇ ਤੇ ਇੱਕੋ ਹੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਦੇਸ਼ ਤਾਂ ਹੀ ਤਰੱਕੀ ਕਰੇਗਾ ਜੇ ਦੇਸ਼ ਦੇ ਵਿੱਚ ਸਮਾਨਤਾ ਹੋਏਗੀ, ਰਾਜਵਾਦ ਨਹੀਂ ਹੋਏਗਾ, ਲੋਕਤੰਤਰ ਰਾਜ ਹੋਏਗਾ। ਅੱਜ ਲੋਕਤੰਤਰ ਜਿਹੜਾ ਉਹ ਖਤਰੇ 'ਚ ਹੈ। ਔਰ ਦੂਸਰਾ, ਇਸ ਦੇਸ਼ ਦੇ ਵਿੱਚੋਂ ਅਗਰ ਜਾਤੀਵਾਦ ਖਤਮ ਹੋ ਜੇ, ਜਿਹੜਾ ਜਾਤੀਵਾਦ ਦਾ ਪਾੜਾ ਉਹ ਖਤਮ ਹੋ ਜੇ, ਤੇ ਇਹ ਦੇਸ਼ ਬਹੁਤ ਤਰੱਕੀ ਕਰੇਗਾ। ਨਾਲ ਦੇ ਨਾਲ ਜੋ ਭਗਤ ਸਿੰਘ ਨੇ ਸੁਪਨਾ ਦੇਖਿਆ ਸੀ ਸਮਾਜਵਾਦ ਦਾ, ਕਿ ਲੋਕਾਂ ਨੂੰ ਬਰਾਬਰ ਦਾ ਅਧਿਕਾਰ ਹੋਣਾ ਚਾਹੀਦਾ, ਜਿੱਦਾਂ ਬਹੁਤ ਸਾਰੀਆਂ ਜ਼ਮੀਨਾਂ ਇੱਕ ਬੰਦੇ ਦੇ ਕੋਲ ਨੇ, ਇਹ ਸਾਡੇ ਸੰਵਿਧਾਨ 'ਚ ਵੀ ਆਰਟੀਕਲ ਹੈਗਾ ਆ ਕਿ ਉਹਦੇ ਕੋਲ ਇੱਕ ਲਿਮਟ ਹੋਣੀ ਚਾਹੀਦੀ ਕਿ ਉਹ ਇੰਨਾ ਧਨ ਰੱਖ ਸਕੇ ਜਾਂ ਇੰਨੀ ਜ਼ਮੀਨ ਰੱਖ ਸਕੇ ਤੇ ਉਹਦਾ ਜਿਹੜਾ ਵਾਧੂ ਧਨ ਆ ਜਾਂ ਵਾਧੂ ਜ਼ਮੀਨ ਆ, ਉਹ ਆਮ ਗਰੀਬ ਲੋਕਾਂ ਦੇ ਵਿੱਚ ਵੰਡੀ ਜਾ ਸਕੇ, ਤਾਂ ਕਿ ਲੋਕਾਂ ਦਾ ਜਿਹੜਾ ਜੀਣ ਦਾ ਪੱਧਰ ਉੱਚਾ ਚੁੱਕਿਆ ਜਾ ਸਕੇ, ਸਮਾਨਤਾ ਜਿਹੜੀ ਉਸ ਦੇਸ਼ 'ਚ ਆ ਸਕੇ ਜੀ।
ਬਹੁਤ ਹੀ ਵਧੀਆ ਪ੍ਰੋਗਰਾਮ ਹੋਇਆ ਜੀ। ਆਜ਼ਾਦੀ ਦੀ ਇਹ ਜਿਹੜੀ ਮਹਿਕ ਹੈ, ਬਹੁਤ ਸਾਰੇ ਗਰੀਬ ਪਰਿਵਾਰਾਂ ਦੇ ਵਿੱਚ ਗਈ ਹੈ। ਅੱਜ ਸੰਤ ਮਲਕੀਤ ਨਾਥ ਜੀ, ਗੱਦੀ ਨਸ਼ੀਨ ਧੂਣਾ ਸਾਹਿਬ ਟਰਸਟ, ਤੇ ਸ਼੍ਰੀ ਓਮ ਪ੍ਰਕਾਸ਼ ਜੀ ਗੱਬਰ, ਚੇਅਰਮੈਨ ਧੂਣਾ ਸਾਹਿਬ, ਜਿਨ੍ਹਾਂ ਨੇ ਅੱਜ 25 ਔਰਤਾਂ ਨੂੰ ਸਵੈ ਰੋਜ਼ਗਾਰ ਵਾਸਤੇ ਇਸ ਆਜ਼ਾਦੀ ਦੇ ਦਿਹਾੜੇ ਤੇ ਮਸ਼ੀਨਾਂ ਦਿੱਤੀਆਂ ਨੇ ਤਾਂ ਕਿ ਉਹ ਆਪਣਾ ਕਾਰੋਬਾਰ ਕਰ ਸਕਣ। ਸੋ 10 ਅੰਗਹੀਨਾਂ ਨੂੰ ਟਰਾਈਸਾਈਕਲ ਦਿੱਤੇ ਨੇ, ਜਿਨ੍ਹਾਂ ਨੂੰ ਭਗਵਾਨ ਨੇ ਲੱਤਾਂ ਨਹੀਂ ਦਿੱਤੀਆਂ, ਅਸੀਂ ਉਹਨਾਂ ਨੂੰ ਕੋਸ਼ਿਸ਼ ਕੀਤੀ ਹੈ ਪੈਰ ਦੇਣ ਦੀ। ਤੋ 10 ਇਹੋ ਜਿਹੇ ਲੋਕਾਂ ਨੂੰ ਦਿੱਤੇ ਨੇ ਪੈਰ ਤਾਂ ਕਿ ਉਹ ਆਪਣੀ ਮਰਜ਼ੀ ਨਾਲ ਜਿੱਥੇ ਮਰਜ਼ੀ ਆ ਜਾ ਸਕਣ। ਤੋ ਬਾਬਾ ਸਾਹਿਬ ਅੰਬੇਦਕਰ ਦੀ ਦਿੱਤੀ ਹੋਈ ਇਹ ਆਜ਼ਾਦੀ, ਇਹ ਸੰਵਿਧਾਨ ਦੇ ਦੁਆਰਾ ਸਾਨੂੰ ਦਿੱਤੀ ਗਈ ਆਜ਼ਾਦੀ ਜਿਹੜੀ ਹੈ, ਉਹ ਸਾਨੂੰ ਇਹ ਹੱਕ ਦਿੰਦੀ ਹੈ ਕਿ ਅਸੀਂ ਲੋਕਾਂ ਦੀ ਮਦਦ ਕਰ ਸਕੀਏ। ਤੋ ਇਹ ਜਿਹੜਾ ਤਿਉਹਾਰ ਹੈ, ਮੈਂ ਇਸ ਤਿਉਹਾਰ ਦੀ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ। ਇਹ 79ਵਾਂ ਵਰ੍ਹਾ ਜਿਹੜਾ ਆਜ਼ਾਦੀ ਦਾ ਅਸੀਂ ਮਨਾ ਰਹੇ ਹਾਂ, ਤੋ ਇਹਦੀ ਬਹੁਤ ਬਹੁਤ ਹੀ ਬਹੁਤ ਬਹੁਤ ਮੁਬਾਰਕ ਸਾਰਿਆਂ ਨੂੰ। ਧੰਨਵਾਦ।
ਮੈਂ ਰੁਪਿੰਦਰ ਕੌਰ, All India Press Secretary, Dhuna Sahib Trust, ਭਗਵਾਨ ਵਾਲਮੀਕੀ ਆਸ਼ਰਮ ਤੋਂ ਜੀ। ਅੱਜ 15 ਅਗਸਤ, ਸਭ ਤੋਂ ਪਹਿਲਾਂ ਤਾਂ ਮੈਂ ਦੇਸ਼ ਵਾਸੀਆਂ ਨੂੰ ਸ਼ੁਭ ਕਾਮਨਾਵਾਂ ਦੇਣਾ ਚਾਹੁੰਦੀ ਹਾਂ। ਅੱਜ ਦਾ ਦਿਨ, ਜਿਸ ਦਿਨ ਸਾਰਿਆਂ ਨੂੰ ਆਜ਼ਾਦੀ ਮਿਲੀ ਸੀਗੀ, ਤੇ ਅੱਜ 15 ਅਗਸਤ ਦੇ ਦਿਵਸ ਦੇ ਵਿੱਚ ਅਸੀਂ ਇੱਕ ਇੱਥੇ ਪ੍ਰੋਗਰਾਮ ਰੱਖਿਆ ਸੀਗਾ, ਜਿਹਦੇ ਵਿੱਚ ਕਿ 25 ਔਰਤਾਂ ਨੂੰ, ਜਿਹੜੀਆਂ ਕਿ ਜਿਨ੍ਹਾਂ ਕੋਲ ਗਰੀਬ ਘਰ ਦੀਆਂ ਔਰਤਾਂ ਨੇ, ਉਹਨਾਂ ਨੂੰ ਮਸ਼ੀਨਾਂ ਦਿੱਤੀਆਂ ਗਈਆਂ ਨੇ ਤੇ 10 ਅੰਗਹੀਨ ਉਹਨਾਂ ਨੂੰ ਟਰਾਈਸਾਈਕਲ ਦਿੱਤੇ ਗਏ ਨੇ।